N I A ਦੇ ਹੱਥ ਲੱਗੀ ਵੱਡੀ ਸਫਲਤਾ, U A E ਨੂੰ ਖਾਲਿਸਤਾਨੀ ਲੰਡਾ ਦਾ ਭਰਾ ਤਰਸੇਮ ਜਿਹੜਾ ਗਾਇਆ ਗ੍ਰਿਫਤਾਰ ਕਰ ਲਿੱਤਾ ਗਿਆ ਗਾਇਆ। ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਨੂੰ ਖਾਲਿਸਤਾਨੀ ਪੱਖੀ ਨੈਟਵਰਕ ਜਿਹੜਾ ਹੈਗਾ ਸੀ, ਉਹਦੇ ਖਿਲਾਫ ਇੱਕ ਵੱਡੀ ਸਫਲਤਾ ਦੀ ਹੱਥ ਲੱਗੀ ਗਈ ਹੈ। N I A ਨੂੰ ਅੱਜ ਸਵੇਰੇ ਖਤਰਨਾਕ ਵਿਦੇਸ਼ੀ ਆਧਾਰਿਤ ਜਿਹੜਾ ਇਹ ਖਾਲਿਸਤਾਨੀ ਹੈਗਾ ਸੀ ਹਰਵਿੰਦਰ ਸੰਧੂ ਉਰਫ ਰਿੰਦਾ ਅਤੇ ਹ- ਲਖਬੀਰ ਸਿੰਘ ਉਰਫ ਲੰਡਾ ਦੇ ਇੱਕ ਮੁਖੀ ਸਹਿਯੋਗੀ ਜਿਹੜਾ ਹੈਗਾ ਸੀ, U A E ਤੋਂ ਸਫਲਤਾਪੂਰਵਕ ਉਸ ਦੀ ਹਵਾਲਗੀ ਮਗਰੋਂ ਗ੍ਰਿਫਤਾਰ ਕੀਤਾ ਗਿਆ ਹੈ। ਜੀ ਹਾਂ, ਵੱਡੀ ਖਬਰ ਨਿਕਲ ਕੇ ਆਈ ਹੈ U A E ਤੋਂ। ਦੱਸਿਆ ਜਾ ਰਿਹਾ ਹੈ ਕਿ N I A ਨੂੰ ਇੱਕ ਵੱਡੀ ਸਫਲਤਾ ਜਿਹੜੀ ਮਿਲ ਚੁੱਕੀ ਹੈਗੀ ਆ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਇਹਨਾਂ ਦੀ ਭਾਲ ਕੀਤੀ ਜਾ ਰਹੀ ਸੀ, ਜੋ ਕਿ ਖਾਲਿਸਤਾਨੀ ਸਮਰਥਕ ਹੈਗੇ ਸੀ, ਜੋ ਕਿ ਕਈ ਲੋਕ ਜਿਹੜੇ ਹੈਗੇ ਸੀ ਦੇਸ਼ ਨੂੰ ਤੋੜਨ ਦੀ ਗੱਲ ਕਰਦੇ ਹੈਗੇ ਸੀ। ਭਾਰਤ ਸਰਕਾਰ ਵੱਲੋਂ ਖਾਸ ਤੌਰ ਤੇ ਵੱਡਾ ਸ਼ਿਕੰਜਾ ਉਹਨਾਂ ਤੇ ਕੱਸਿਆ ਜਾ ਰਿਹਾ ਹੈਗਾ ਕਿ ਹੁਣ ਵਿਦੇਸ਼ਾਂ ਦੇ ਵਿੱਚ ਵੀ ਉਹਨਾਂ ਦੀ ਗ੍ਰਿਫਤਾਰੀਆਂ ਨਹੀਂ ਕੀਤੀਆਂ ਜਾ ਰਹੀਆਂ। ਤੁਹਾਡੇ ਸਾਹਮਣੇ ਉਹਨਾਂ ਤਸਵੀਰਾਂ ਲੈ ਕੇ ਹਾਜ਼ਰ ਹੋਏ ਆ ਕਿ N I A ਨੇ ਵੱਡੀ ਜਿਹੜੀ ਹੈਗੀ ਇੱਕ ਸਫਲਤਾ ਜਿਹੜੀ ਹੈਗੀ ਆ, ਉਹ ਹਾਸਲ ਕਰ ਲਿੱਤੀ ਗਈ ਗਈ ਹੈ। U A E ਤੋਂ ਖਾਲਿਸਤਾਨੀ ਲੰਡਾ ਦਾ ਭਰਾ ਜਿਹੜਾ ਹੈਗਾ ਉਹ ਗ੍ਰਿਫਤਾਰ ਕਰ ਲਿੱਤਾ ਗਿਆ ਹੈ।